ਅੱਜ ਚਲਾਨ ਕੀਤੇ ਜਾ ਰਹੇ ਆ, ਕਿਸ ਚੀਜ਼ ਨੂੰ ਲੈ ਕੇ ਕਰ ਰਹੇ ਹੋ?
ਸਾਡੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੇ ਹੁਕਮਾਂ ਦੌਰਾਨ ਜਿਹੜੇ ਹਾਈਵੇ ਨੈਸ਼ਨਲ ਰੋਡ ਤੇ ਗੱਡੀਆਂ ਖੜੀਆਂ ਕਰਕੇ ਬਾਜ਼ਾਰਾਂ 'ਚ ਚੱਲ ਜਾਂਦੇ ਆ, ਇਹਨਾਂ ਕਰਕੇ ਵੱਡੇ ਹਾਦਸੇ ਹੁੰਦੇ ਆ। ਤੇ ਅਸੀਂ ਬਹੁਤ ਵਾਰੀ ਇਹਨਾਂ ਨੂੰ ਅਸੀਂ ਪਹਿਲਾਂ ਵੀ ਬਰੀਫ ਕੀਤਾ ਵੀ ਤੁਸੀਂ ਰੋਡ ਤੇ ਗੱਡੀ ਨਹੀਂ ਲਾਉਣੀ, ਪਰ ਫਿਰ ਵੀ ਸਾਡੇ ਕਹਿਣ ਦੇ ਬਾਵਜੂਦ ਵੀ ਇਹ ਗੱਡੀਆਂ ਖੜੀਆਂ ਕਰਕੇ ਚੱਲ ਜਾਂਦੇ ਆ। ਅੱਜ ਅਸੀਂ ਇਹਨਾਂ ਦੇ ਜਿਹੜੇ ਗੱਡੀਆਂ ਰੋਡ ਤੇ ਖੜੀਆਂ, ਉਹਨਾਂ ਦੇ ਅਸੀਂ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ।
ਜੇਕਰ ਗੱਲ ਕਰੀਏ ਤਾਂ ਮੁਕੇਰੀਆਂ ਦੇ ਵਿੱਚ ਵੱਡੀ ਤਾਦਾਦ 'ਚ ਲੋਕ ਜਿਹੜੇ ਆ ਰੋਡ ਦੇ ਉੱਪਰ ਹੀ ਗੱਡੀਆਂ ਖੜੀਆਂ ਕਰ ਦਿੰਦੇ ਆ, ਪਰ ਤੁਸੀਂ ਥਾਂ ਥਾਂ ਤੇ ਲਿਖ ਕੇ ਵੀ ਲਾਇਆ ਵਾ ਜਿਹੜਾ ਚਲਾਨ 1000 ਰੁਪਏ ਜਾਂ 2000 ਰੁਪਏ, ਪਰ ਫਿਰ ਵੀ ਲੋਕ ਇਸ ਚੀਜ਼ ਤੋਂ ਅਵੇਅਰ ਨਹੀਂ ਹੈਗੇ। ਕੀ ਕਹਿਣਾ ਚਾਹੋਗੇ?
ਸਰ, ਇਦਾਂ ਵੀ ਇਹ ਜਿਹੜੀ ਹੈ ਆਪਣੇ ਸਬਜ਼ੀਆਂ ਦੀ ਦੁਕਾਨਾਂ ਜਾਂ ਫਰੂਟ ਦੀਆਂ ਦੁਕਾਨਾਂ ਸਰਕਾਰੀ ਹਸਪਤਾਲ ਲਾਗੇ, ਇਹ ਰੋਡ ਦੇ ਉੱਤੇ ਆ, ਇਹਨਾਂ ਕਰਕੇ ਥੋੜਾ ਜਿਹਾ ਲੋਕੀ ਗੱਡੀ ਖੜੀ ਕਰਕੇ ਰੋਡ ਦੇ ਉੱਤੇ ਚੱਲ ਜਾਂਦੇ ਆ। ਇਹਨਾਂ ਦੇ ਅਸੀਂ ਰੋਜ਼ ਇਹਨਾਂ ਨੂੰ ਅਸੀਂ ਇਹੋ ਹੀ ਕਹੀਦਾ ਵੀ ਰੇਹੜੀਆਂ ਵੀ ਪਿੱਛੇ ਕਰਾਈ ਦੀਆਂ, ਰੋਜ਼ ਰੇਹੜੀ ਇਹਨਾਂ ਨੂੰ ਕਹਿ ਕੇ ਵੀ ਪਿੱਛੇ ਕਰੋ, ਜਿਹੜੀ ਤੁਹਾਡੀ ਗੱਡੀ ਤੇ ਸਮਾਨ ਆਉਣਾ ਤੁਹਾਡੇ ਕੋਲ ਲੈਣ, ਉਹ ਰੋਡ ਤੇ ਗੱਡੀ ਖੜੀ ਹੁੰਦੀ ਆ। ਇਹਦੇ ਕਰਕੇ ਫਿਰ ਐਕਸੀਡੈਂਟ ਹੁੰਦੇ ਆ, ਵੱਧ ਤੋਂ ਵੱਧ ਲੋਕਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਉਹ।
ਹੁਣ ਤੱਕ ਕਿੰਨੇ ਚਲਾਨ ਕਰ ਚੁੱਕੇ ਹੋ?
ਹੁਣ 6-7 ਚਲਾਨ ਅੱਜ ਕਰ ਚੁੱਕੇ ਆ ਜੀ।
ਠੀਕ ਆ ਸਰ।